ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pooni house ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫੇਰ ਅਸੀਂ ਭੋਗ ਤੇ ਜਾਵਾਂਗੇ ਤੇ ਪਾਪਾ ਲੱਗੇ ਹੋਏ ਆ ਆਪਣੀ ਕੁੜੀ ਨਾਲ ਫੋਨ ਤੇ। ਅਰਮਾਨ ਸਕੂਲ ਜਾਊਗਾ, ਅਵਨੀਤ ਦਾ ਵੀ ਅੱਜ ਫਾਈਨਲ ਪ੍ਰੈਕਟੀਕਲ ਆ, ਸੋ ਵੀ ਜਾਊਗੀ। ਮੈਂ ਤੇ ਮੰਮੀ ਜਾਵਾਂਗੇ ਭੋਗ ਤੇ।
ਭੋਗ ਤੇ ਜਾਣ ਤੋਂ ਪਹਿਲਾਂ ਫਿਰ ਪਰੌਂਠੇ ਬਣ ਰਹੇ ਆ। ਅਰਮਾਨ ਦਾ ਲੰਚ ਬਾਕਸ ਰੈਡੀ ਕਰ ਦਿੱਤਾ।
ਅਵਨੀਤ ਦਾ ਵੀ।
ਅਵਨੀਤ ਦਾ ਵੀ ਹੋ ਜਾਣਾ ਹੈ ਤੇ ਤੁਹਾਡੇ ਲਈ ਵੀ ਬਣ ਲੱਗੇ ਪਰੌਂਠੇ।
ਨਹੀਂ ਨਹੀਂ, ਮੈਂ ਨਹੀਂ ਖਾਣਾ ਮੰਮਾ।
ਪਾਪਾ ਨੇ ਖਾਣਾ ਆ।
ਸਵੇਰੇ ਸਵੇਰੇ ਨਹੀਂ ਭੁੱਖ ਲੱਗਦੀ।
ਰੋਈ ਜਾਂਦਾ ਹੈ। ਆ ਹੀ ਜਾਣਾ ਹੈ।
ਇਹ ਪਰੌਂਠਾ?
ਇਹ ਅਵਨੀਤ ਲਈ ਹਲੇ ਬਣਦਾ।
ਓਕੇ।
ਅਵਨੀਤ ਨੇ ਲੰਚ ਲੈ ਕੇ ਜਾਣਾ ਆ, ਕਹਿੰਦੀ ਪਰੌਂਠੇ ਲੈ ਕੇ ਜਾਣੇ ਆ। ਵੈਸੇ ਤਾਂ ਸਾਗ ਬਣਾਇਆ ਕੱਲ੍ਹ ਦਾ, ਸਾਗ ਵੀ ਮੈਂ ਤੜਕਿਆ ਨਹੀਂ ਕਿਉਂਕਿ ਅੱਜ ਭੋਗ ਤੇ ਜਾਣਾ ਆ, ਇਸ ਕਰਕੇ ਇੱਕ ਇੱਕ ਪਰੌਂਠੇ ਤਾਂ ਖਾਓਗੇ ਸਾਰੇ। ਤੁਸੀਂ ਕੰਮ ਨਿਬੇੜ ਲਿਆ ਆਪਣਾ?
ਹੋਰ, ਮੈਂ ਬਾਹਰ ਸਾਰਾ ਸੁੰਬਰ ਦਿੱਤਾ।
ਹੁਣ ਦੁੱਧ ਵੀ ਰੱਖ ਦਿਓ ਚੁੱਲ੍ਹੇ ਤੇ, ਅੱਗ ਬਾਲ ਕੇ ਰੋਟੀ ਤੇ ਇੱਕ ਇੱਕ ਬਣਾਉਣੀ ਆ। ਰੋਟੀ ਨੇ ਅੱਜ ਬਾਹਰ ਬਣਨੀ ਤੇ ਦੁੱਧ ਨੂੰ ਜਰਾ ਕੁ ਕਾੜ ਲਾ ਹੈ।
ਓਕੇ।
ਫਿਰ ਜਾਣ ਵੇਲੇ ਠੰਡਾ ਜਿਹਾ ਰੱਖ ਜੂਗਾ, ਫਿਰ ਅੰਦਰ ਰੱਖ ਦੇਵਾਂਗੇ ਚੱਕ ਕੇ। ਫਿਰ ਟਾਈਮ ਸਿਰ ਚੱਲੀਏ, ਪਿਛਲੀ ਵਾਰ ਵੀ ਅਸੀਂ ਲੇਟ ਹੋ ਗਏ ਸੀ, ਇੱਥੇ ਰੋਟੀਆਂ ਹੀ ਖਾਂਦੇ ਰਹਿ ਗਏ। ਠੀਕ ਹੈ ਜੀ। ਵਿਆਹ ਸਾਨੂੰ ਬਹੁਤ ਰਹੇ ਇਸ ਵਾਰ, ਵਧੀਆ ਆ, ਖੁਸ਼ੀਆਂ ਦੇ ਟਾਈਮ ਆਉਣੇ ਚਾਹੀਦੇ ਆ।
ਲਓ ਜੀ, ਦੁੱਧ ਤਾਂ ਸਾਡਾ ਕੜ ਗਿਆ ਆ। ਮੰਮੀ ਨੇ ਇੱਧਰ ਕੱਪੜੇ ਵੀ ਧੋ ਕੇ ਸੁੱਕਣੇ ਪਾ ਦਿੱਤੇ ਆ।
ਦੁੱਧ ਹੋ ਗਿਆ?
ਹਾਂਜੀ। ਅਰਮਾਨ ਤੇ ਅਵਨੀਤ ਚਲ ਗਏ ਆ ਆਪਣੇ ਆਪਣੇ ਟਿਕਾਣੇ ਤੇ। ਤੇ ਹੁਣ ਦੇਖਦੇ ਮੰਮੀ ਹੁਣੀ ਕੀ ਕਰਦੇ ਆ।
ਅੱਛਾ, ਮੈਂ ਪਾਣੀ ਆਉਂਦਾ ਨਹੀਂ ਸੀਗਾ ਤਾਂ ਨਹੀਂ ਮੈਂ ਚਲਾਈ, ਬਾਥਰੂਮ ਤਾਂ ਧੋਤੇ ਆ ਮੈਂ। ਹਾਂਜੀ।
ਪਾਪਾ ਦੇ ਕੱਪੜੇ ਪ੍ਰੈਸ ਕਰਦੇ ਆ?
ਪਾਪਾ ਦੇ ਕੱਪੜੇ ਕਰਦੇ ਪ੍ਰੈਸ।
ਤੁਸੀਂ ਕਿਹੜਾ ਸੂਟ ਪਾਉਂਗੇ?
ਮੇਰਾ ਹੈਗਾ ਉਹੀ ਅੱਗੇ ਵਾਲੇ ਪਾ ਲੈਣਾ, ਪ੍ਰੈਸ ਕੀਤਾ ਆ, ਇੱਕ ਦਿਨ ਪਾਇਆ ਸੀਗਾ। ਤੇ ਕੰਮ ਸਾਡਾ ਨਿਬੜ ਗਿਆ ਆ ਕਿਉਂਕਿ ਅਵਨੀਤ ਹੁਣ ਵੀ ਚੱਲ ਗਏ ਆ, ਅਵਨੀਤ ਦਾ ਅੱਜ ਪ੍ਰੈਕਟੀਕਲ ਆ। ਤੇ ਪਰ ਵੀ ਹੁਣ ਆਪਾਂ ਹੀ ਆ, ਤੂੰ ਛੇਤੀ ਤਿਆਰ ਹੋ ਜਾ, ਪਿਛਲੀ ਵਾਰ ਆਪਾਂ ਲੇਟ ਹੋ ਗਏ ਸੀਗੇ।
ਓਕੇ।
ਫਿਰ ਜਦੋਂ ਸਾਰੇ ਬੈਠੇ
ਮੈਂ ਨਹੀਂ ਟਾਈਮ ਲਾਉਂਦੀ, ਅਵਨੀਤ ਹੀ ਟਾਈਮ ਲਾਉਂਦੀ ਤਿਆਰ ਹੋਣ ਨੂੰ।
ਫਿਰ ਜਦੋਂ ਸਾਰੇ ਬੈਠੇ ਹੋਣ ਨਾ, ਭੋਗ ਪੈਂਦਾ, ਫਿਰ ਚੰਗਾ ਨਹੀਂ ਲੱਗਦਾ, ਬਾਅਦ ਚ ਬੰਦਾ ਜਾਂਦਾ।
ਹਾਂਜੀ।
ਆ ਭੋਗ ਤੇ ਜਾ ਕੇ ਜੇ ਕੁਛ ਸੁਣਿਆ ਹੀ ਨਾ। ਪਿਛਲੇ ਵਾਰ ਪ੍ਰੋਗਰਾਮ ਬਹੁਤ ਸੋਹਣਾ ਸੀਗਾ, ਹਰਖੋਵਾਲ ਤੋਂ ਆਏ ਸੀਗੇ ਸੰਤ, ਤੇ ਇਸ ਵਾਰ ਪਤਾ ਨਹੀਂ ਆਉਣਾ ਕਿ ਨਹੀਂ, ਪਰ ਬਹੁਤ ਵਧੀਆ ਪ੍ਰੋਗਰਾਮ ਸੀਗਾ। ਇੱਦਾਂ ਦੇ ਪ੍ਰੋਗਰਾਮ ਸਾਨੂੰ ਮਿਸ ਨਹੀਂ ਕਰਨੇ ਚਾਹੀਦੇ।
ਓਕੇ, ਸੋ ਮੈਂ ਹੁਣ ਰੈਡੀ ਹੋ ਜਾਂਦੀ ਹਾਂ ਜੀ।
ਹੋਰ ਹੋ ਜਾ। ਅਸੀਂ ਹੋ ਗਏ ਰੈਡੀ ਵਿਆਹ ਜਾਣ ਨੂੰ। ਪਰ ਵੀ ਦੇਖਾਂ ਤੇਰਾ ਸੂਟ।
ਲਓ ਜੀ, ਅੱਜ ਪਰਮਵੀਰ ਕੱਲੀ ਪ੍ਰਧਾਨ ਆ, ਅਵਨੀਤ ਵੀ ਚੱਲ ਗਈ, ਉਹਦਾ ਪ੍ਰੈਕਟੀਕਲ ਆ। ਉਹ ਅੱਜ ਹੁਸ਼ਿਆਰਪੁਰ ਗਈ, ਉਹਦਾ ਹੁਸ਼ਿਆਰਪੁਰ ਹੋਣਾ ਪ੍ਰੈਕਟੀਕਲ।
ਅਰਮਾਨ ਵੀ ਚਲ ਗਿਆ।
ਅਰਮਾਨ ਦਾ ਟੈਸਟ ਸੀ। ਤੇ ਰਸੋਈ ਮੇਰੀ ਐਨ ਹੁਣ ਸਫਾਈ ਹੋ ਗਈ ਆ। ਮੈਨੂੰ ਵਧੀਆ ਲੱਗਦਾ ਜਦੋਂ ਰਸੋਈ 'ਚ ਸਫਾਈ ਹੋਈ ਹੋਵੇ, ਮੈਂ ਤਾਂ ਵੀਡੀਓ ਬਣਾਉਂਦੀ ਹੁੰਦੀ ਆ। ਪੰਮ, ਲਾਈਟ ਜਗਾਈ।
ਮੰਮੀ ਨੇ ਤਾਂ ਮੇਰਾ ਤਿਆਰ ਕਰਨਾ ਹੀ ਔਖਾ ਕੀਤਾ ਸੀਗਾ, ਆਹ ਕਰ, ਉਹ ਕਰ, ਸਫਾਈ ਕਰ।
ਹੋਰ ਆਹੋ ਵੇ ਕਿਉਂ, ਸਫਾਈ ਤਾਂ ਮੈਂ ਹੀ ਕੀਤੀ ਆ। ਤੇ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੇਰੀ ਰਸੋਈ ਐਨ ਸਾਫ਼ ਹੋਈ ਹੋਵੇ।
ਜਦੋਂ ਤੱਕ ਸਫਾਈ ਨਹੀਂ ਹੁੰਦੀ, ਉਦੋਂ ਤੱਕ ਮੰਮੀ ਨੇ ਤੁਹਾਨੂੰ ਚੈਨ ਨਾਲ ਨਹੀਂ ਬੈਠਣ ਦੇਣਾ।
ਆਹੋ, ਫਿਰ ਮੁੜ ਕੇ ਤਾਂ ਘਰੇ ਹੀ ਆਉਣਾ ਹੁੰਦਾ, ਜਿੱਥੇ ਮਰਜ਼ੀ ਚਲ ਜਾਓ।
ਤੁਸੀਂ ਫਿਰ ਦੁਬਾਰਾ ਉਹੀ ਸੂਟ ਪਾ ਲਿਆ।
ਹੋਰ ਸੂਟ ਮਾੜਾ? ਵਧੀਆ ਆ, ਮੈਨੂੰ ਸੋਹਣਾ ਲੱਗਦਾ ਆ। ਮੈਂ ਕਦੇ ਵੀ ਕੱਪੜੇ ਨੂੰ ਬਹੁਤੀ ਅਹਿਮੀਅਤ ਨਹੀਂ ਦਿੱਤੀ ਹੈਗੀ। ਮੈਨੂੰ ਬਹੁਤ ਸਾਰੇ ਰਿਸ਼ਤੇਦਾਰਾਂ ਨੇ ਵੀ ਟੋਕਿਆ, ਤੂੰ ਮੁੜ ਮੁੜ ਉਹੀ ਸੂਟ ਪਾਉਂਦੀ ਰਹਿੰਦੀ ਆ ਉਹੀ। ਮੇਰੀ ਸਿਹਤ 'ਤੇ ਕੋਈ ਅਸਰ ਨਹੀਂ, ਮੈਨੂੰ ਵਧੀਆ ਲੱਗਦੇ ਮੁੜ ਮੁੜ ਕੇ ਉਹੀ ਸੂਟ ਪਾਉਣੇ, ਪੈਸੇ ਖਰਚੇ ਹੋ ਆ, ਨਾਲੇ ਆਪਣੇ ਮਨ ਨੂੰ ਜਿਹੜਾ ਸੋਹਣਾ ਲੱਗੇ। ਇਹ ਹੁਣ ਗੱਲ ਆਈ ਗਈ, ਖਾਓ ਮਨ ਭਾਉਂਦਾ ਤਾਂ ਪਹਿਲੋਂ ਜੱਗ ਭਾਉਂਦਾ, ਜੱਗ ਨੇ ਤਾਂ ਕਿਸੇ ਪਾਸੇ ਵੀ ਨਹੀਂ ਖੁਸ਼ ਹੋਣਾ ਹੈਗਾ। ਤੇ ਇੱਦਾਂ ਆ ਆਪਣੀ ਮਨਪਸੰਦ। ਅਸੀਂ ਮੁੜ ਕੇ ਆ ਕੇ ਇਸ ਬਾਰੇ ਗੱਲਾਂ ਹੋਰ ਵੀ ਕਰਾਂਗੇ। ਤੇ ਹੁਣ ਅਸੀਂ ਚੱਲੀਏ।
ਚਲੋ ਚਲੀਏ।
ਠੀਕ ਆ, ਤੁਸੀਂ ਆ ਜਾਓ ਹੈ। ਹਾਂ,
ਤਿਆਰ ਹੋ ਕੇ ਸਾਰੇ ਜਿੰਦੇ ਲਾ ਕੇ ਆ ਜਿਓ।
ਠੀਕ ਆ। ਤੇ ਅਸੀਂ ਮੁੜ ਕੇ ਆ ਕੇ ਗੱਲ ਜ਼ਰੂਰ ਕਰਾਂਗੇ ਇਸ ਟੌਪਿਕ ਦੇ ਉੱਤੇ ਵੀ, ਠੀਕ ਹੈ?
ਓਕੇ।
ਜਿਹੜੀ ਤੁਸੀਂ ਮੈਨੂੰ ਕਿਹਾ ਵੀ ਤੁਸੀਂ ਮੁੜ ਕੇ ਉਹੀ ਸੂਟ ਪਾ ਲਿਆ। ਓਕੇ।
ਇੱਥੇ ਨਹੀਂ ਲਾਉਣਾ ਮੇਨ ਗੇਟ ਤੇ?
ਲਾ ਦਿਓ।
ਇੱਥੇ ਹੀ ਪਏ ਪਾਪਾ, ਥੱਲੇ ਡਰੋ ਦੇ ਵਿੱਚ ਦੋਨੇ ਜਿੰਦੇ। ਜੀ, ਅਸੀਂ ਹੁਣ ਚੱਲੇ ਆਂ ਤੇ ਇਸ ਵਾਰ ਤੁਸੀਂ ਪਹਿਲਾਂ ਜੂਸ ਪੀ ਲਿਓ।
ਅੱਜ ਵਿਆਹ ਨਹੀਂ, ਅੱਜ ਭੋਗ ਆ।
ਹਾਂ, ਫੇਰ ਵੀ ਫੇਰ ਤੁਸੀਂ ਕਹਿਣਾ ਪਕੌੜੇ ਖਾ ਕੇ ਮੇਰਾ ਬੀਪੀ ਵੱਧ ਗਿਆ।
ਕੋਈ ਨਹੀਂ, ਉਹ ਵਿਆਹ ਤੇ ਲੇਟ ਹੋ ਜਾਂਦਾ ਬੰਦਾ, ਕਿਉਂਕਿ ਲਾਵਾਂ ਪਹਿਲਾਂ ਕਰਨੀਆਂ ਹੁੰਦੀਆਂ। ਅੱਜ ਤਾਂ ਹੁਣ ਅਸੀਂ ਪਹਿਲਾਂ ਰੋਟੀ ਖਾ ਲਈ ਆ, ਪਰੌਂਠੀ ਖਾ ਲਈ ਸੀ ਇੱਕ ਬਣਾ ਕੇ। ਆ ਜਾ ਵਾ। ਅੱਜ ਅਸੀਂ ਬਹੁਤ ਪਹਿਲਾਂ ਚੱਲੇ। ਪਿਛਲੀ ਵਾਰ ਜਿੱਦਣ ਭੋਗ ਸੀਗਾ, ਉਦਣ ਅਸੀਂ ਸਭ ਤੋਂ ਲੇਟ ਸੀ। ਅੱਜ ਮੈਨੂੰ ਲੱਗਦਾ ਅਸੀਂ ਪਹਿਲਾਂ ਆ ਸਭ ਤੋਂ।
ਤੇ ਮੰਮੀ ਕਹੀ ਜਾਂਦੇ ਆ, ਰਹਿਣ ਦੇ, ਰਹਿਣ ਦੇ, ਹਾਲੇ ਰੁਕ ਲਾ, ਰੁਕ ਲਾ। ਮੈਂ ਕਿਹਾ ਚਲੋ ਚੱਲੀਏ।
ਹੌਲੀ ਹੌਲੀ ਚੱਲਦੇ ਆ।
ਹਾਲੇ ਪਿੰਡ ਤੋਂ ਵੀ ਨਹੀਂ ਆਇਆ ਕੋਈ।
ਹਾਂ, ਪਿੰਡੋਂ ਵੀ ਨਹੀਂ ਹਲੇ ਕੋਈ ਆਉਂਦਾ ਦਿਸਦਾ ਸਾਨੂੰ।
ਹੌਲੀ ਹੌਲੀ ਤੁਰਦੇ ਆ।
ਦੇਖੋ। ਚਲੋ।
ਮੰਮਾ, ਇੱਥੇ ਖੜ ਕੇ ਮੇਰੀ ਫੋਟੋ ਖਿੱਚ ਦੋ।
ਚਲ ਚੱਲ, ਟਾਈਮ ਹੈਗਾ ਹਲੇ, ਫੋਟੋ ਖਿੱਚ ਦਿੰਨੀ ਆ।
ਨਾਮ ਤੇ ਜਾਨ, ਹਰ ਜਨ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮ। ਪ੍ਰਾਨੀ ਰਾਮ ਨਾ ਚਿਤੈ ਜਗਤ ਭਿਖਾਰੀ ਫਿਰਤ ਹੈ।
ਲਓ ਜੀ, ਪਾਠ ਦੇ ਭੋਗ ਸਮਾਪਤ ਹੋਣ ਤੋਂ ਬਾਅਦ ਅਸੀਂ ਲੰਗਰ ਛਕਿਆ ਤੇ ਹੁਣ ਅਸੀਂ ਆ ਗਏ ਵਾਪਸ ਆਪਣੇ ਘਰ ਨੂੰ। ਬਹੁਤ ਵਧੀਆ ਪ੍ਰੋਗਰਾਮ ਸੀ ਅੱਜ ਵੀ ਉਸ ਦਿਨ ਦੀ ਤਰ੍ਹਾਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਉਸ ਦਿਨ ਹਰਖੋਵਾਲ ਤੋਂ ਸੰਤ ਆਏ ਸੀ ਤੇ ਬਹੁਤ ਸੋਹਣਾ ਪ੍ਰੋਗਰਾਮ ਸੀ ਤੇ ਅੱਜ ਵੀ ਇੱਦਾਂ ਹੀ ਸੀ ਪ੍ਰੋਗਰਾਮ, ਬਹੁਤ ਸੋਹਣਾ। ਜਿੰਦਾ ਪਾਪਾ ਨੇ ਤੇ ਲਟਕਾਏ ਆ। ਲਓ ਜੀ, ਅਸੀਂ ਆ ਗਏ ਵਿਆਹ ਵਾਲੇ ਘਰੋਂ ਤੇ ਇਹਦੇ ਡਿਊਟੀਆਂ ਵੀ ਨਿਭਾ ਹੋ ਰਹੀਆਂ ਆ। ਆਹ ਕੰਮ ਨਹੀਂ ਪਿੱਛਾ ਛੱਡਦਾ, ਆਹ ਕੰਮ ਨਹੀਂ ਪਿੱਛਾ ਛੱਡਦਾ, ਜਿੱਥੇ ਮਰਜ਼ੀ ਚੱਲ ਜਾਓ। ਆਹ ਬਾਬੇ ਨੇ ਗੱਲਾਂ ਤਾਂ ਬਹੁਤ ਸੋਹਣੀਆਂ ਸੁਣਾਈਆਂ, ਕਥਾ ਕੀਤੀ। ਲਓ ਜੀ, ਕਹਿੰਦੇ ਬਾਬਾ ਕਹਿੰਦਾ ਸਵੇਰੇ ਉੱਠ ਕੇ ਪਾਠ ਕਰੋ, ਕਹਿੰਦਾ ਉਸ ਵੇਲੇ ਸਾਡੇ ਗੋਹੇ ਦਾ ਬੋਝ ਹੁੰਦਾ। ਹਾਏ ਵਾਹਿਗੁਰੂ। ਤੇ ਮਨ 'ਚ ਸ਼ਰਧਾ ਚਾਹੀਦੀ ਆ।
ਮੰਮਾ ਜੀ।
ਹਾਂਜੀ।
ਹੋ ਜਾਈਏ ਫਿਰ ਤਿਆਰ ਜਾਗੋ ਤੇ ਜਾਣ ਲਈ?
ਹੋਰ 7 ਵਜੇ ਸੱਦਿਆ, ਕਿੰਨੇ ਵੱਜ ਗਏ?
6:30। ਨਹੀਂ ਨਹੀਂ, 6:05 ਹੋ ਗਏ।
ਆਹੋ, ਹੋ ਜਾਓ ਤਿਆਰ। ਤੇ ਸਵੇਰੇ ਅਸੀਂ ਭੋਗ ਤੇ ਗਏ ਸੀ, ਬਹੁਤ ਵਧੀਆ ਪ੍ਰੋਗਰਾਮ ਰਿਹਾ ਉੱਥੇ ਤੇ ਨਾਨਕਿਆਂ ਦਾਦਕਿਆਂ ਦਾ ਵੀ ਸੋਹਣਾ ਉੱਥੇ ਮੁਕਾਬਲਾ ਚੱਲਿਆ। ਸਾਰੇ ਨੇ ਬਹੁਤ ਇੰਜੋਏ ਕੀਤਾ, ਵਧੀਆ ਲੱਗਦਾ ਆ ਪੁਰਾਣੇ ਜਦੋਂ ਵਿਰਸੇ ਦੀਆਂ ਗੱਲਾਂ ਹੁੰਦੀਆਂ ਆ। ਗਾਉਣ ਵਜਾਉਣ ਦਾ ਸੋਹਣਾ ਪ੍ਰੋਗਰਾਮ ਹੋ ਗਿਆ। ਤੇ ਮੈਂ ਸਵੇਰੇ ਗੱਲ ਕਰ ਰਹੀ ਸੀਗੀ ਸੂਟਾਂ ਦੀ, ਕੱਪੜਿਆਂ ਦੀ। ਤੇ ਇੱਦਾਂ ਆ ਜੀ, ਅੱਗੇ ਗੱਲ ਹੁੰਦੀ ਸੀ ਖਾਓ ਮਨ ਭਾਉਂਦਾ ਤੇ ਪਹਿਨੋ ਜੱਗ ਭਾਉਂਦਾ, ਸਹੀ ਆ। ਪਰ ਹੁਣ ਐਸੀ ਗੱਲ ਇਸ ਲਈ ਨਹੀਂ ਹੈਗੀ ਕਿਉਂਕਿ ਖਾਓ ਤੁਸੀਂ ਡਾਕਟਰਾਂ ਦੇ ਭਾਉਂਦਾ, ਜੋ ਡਾਕਟਰ ਕਹਿੰਦੇ ਉਹ ਖਾਓ, ਕਿਉਂਕਿ ਅੱਜ ਕੱਲ੍ਹ ਕੋਈ ਐਸਾ ਇਨਸਾਨ ਹੋ ਜਿਹੜਾ ਵੀ ਆਪਣੇ ਮਨਪਸੰਦ ਚੀਜ਼ ਖਾ ਸਕਦਾ ਆ। ਕੋਈ ਮਿੱਠਾ ਨਹੀਂ ਖਾ ਸਕਦਾ, ਕੋਈ ਤਲੀ, ਖਾਸ ਕਰਕੇ ਜਿੱਦਾਂ 40 ਏਜ ਤੋਂ ਵੱਧ ਉਮਰ ਦੇ ਹੋ ਜਾਂਦੇ ਆ, ਉਹਨੂੰ ਬਹੁਤ ਪਰਹੇਜ਼ ਕਰਨਾ ਪੈਂਦਾ ਆ। ਤੇ ਕਿਉਂਕਿ ਬੱਚੇ ਤਾਂ ਖਾ ਪੀ ਕੇ ਆਪਣਾ ਪਚਾ ਲੈਂਦੇ ਦੌੜ ਭੱਜ ਕੇ। ਤੇ ਬਾਕੀ ਰਹੀ ਗੱਲ ਕੱਪੜਿਆਂ ਦੀ, ਕੱਪੜੇ ਦੀ ਇੱਦਾਂ ਆ ਜੀ, ਹਰ ਇੱਕ ਦਾ ਜੀਅ ਕਰਦਾ ਵੀ ਅਸੀਂ ਵਧੀਆ ਤੋਂ ਵਧੀਆ ਕੱਪੜੇ ਪਾਈਏ, ਹੈ ਨਾ, ਸੋਹਣੇ ਸੋਹਣਾ ਪਹਿਰਾਵਾ ਪਾਈਏ ਜਿੱਥੇ ਕਿਤੇ ਜਾਣਾ ਹੋਵੇ। ਪਰ ਸਾਨੂੰ ਆਪਣਾ ਦੇਖਣਾ ਚਾਹੀਦਾ ਆ ਖਰਚਾ, ਕਿਉਂਕਿ ਖਰਚੇ ਅੱਜ ਕੱਲ੍ਹ ਸਾਰਿਆਂ ਦੇ ਬਹੁਤ ਆ ਘਰਾਂ ਦੇ ਵਿੱਚ, ਬੱਚਿਆਂ ਦੀਆਂ ਪੜ੍ਹਾਈਆਂ ਦੇ ਵੀ। ਤੇ ਸਮਝ ਸਕਦੇ ਹੋ ਤੁਸੀਂ ਵੀ ਨਹੀਂ ਇੱਦਾਂ ਕਿਸੇ ਰੀਸ ਨਹੀਂ ਕਰ ਹੋ ਸਕਦੀ ਵੀ ਜੇ ਕੋਈ ਕਵੇ ਵੀ ਫਲਾਨੇ ਨੇ ਇੰਨਾ ਵਧੀਆ ਕੱਪੜਾ ਪਾਇਆ, ਮੈਂ ਵੀ ਉਹੀ ਕੱਪੜਾ ਪਾਵਾਂ। ਤੇ ਬਾਰ-ਬਾਰ ਤੁਸੀਂ ਪਾ ਲਓ। ਅੱਜ ਕੱਲ੍ਹ ਕਿਸੇ ਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਕੋਈ ਦੇਖੇ ਇੰਨੇ ਪ੍ਰੋਗਰਾਮ। ਹਰ ਕੋਈ ਆਪਣੇ ਆਪ ਨੂੰ ਦੇਖਦਾ ਵੀ ਮੈਂ ਸੋਹਣਾ ਲੱਗਦਾ, ਮੈਂ ਕਿੱਦਾਂ ਦਾ ਲੱਗਦਾ, ਮੇਰਾ ਸੂਟ ਸੋਹਣਾ ਆ। ਕਿਸੇ ਕੋਲ ਕੋਈ ਟਾਈਮ ਨਹੀਂ ਹੈਗਾ। ਵੱਧ ਤੋਂ ਵੱਧ ਤੁਹਾਡਾ ਕੋਈ ਆਪਣਾ ਸਕਾ ਕਹਿ ਦੂਗਾ ਵੀ ਇਹ ਤਾਂ ਸੂਟ ਤੇਰਾ ਸੋਹਣਾ ਆ ਜਾਂ ਕਿੱਦਾਂ, ਪਰ ਨਹੀਂ, ਇੰਨਾ ਕਦੀ ਨਾ ਸੋਚਿਆ ਕਰੋ ਤੁਸੀਂ ਵੀ ਕੋਈ ਸਾਨੂੰ ਕੀ ਕਹੂਗਾ ਵੀ ਤੂੰ ਮੁੜ ਮੁੜ ਉਹੀ ਕੱਪੜੇ ਪਾਉਣਾ ਆ ਜਾਂ ਕਿੱਦਾਂ। ਤੇ ਬਹੁਤ ਮਹਿੰਗੇ ਕੱਪੜੇ ਆਉਂਦੇ ਆ, ਬਾਰ-ਬਾਰ ਪਾ ਲਿਆ ਕਰੋ, ਕੋਈ ਕੁਛ ਨਹੀਂ ਕਹਿੰਦਾ ਤੁਹਾਨੂੰ। ਆਪਾਂ ਤਾਂ ਮੁੜ ਮੁੜ ਉਹੀ ਪਾ ਲਈਦੇ ਆ। ਦੁਨੀਆ ਨਹੀਂ ਕਿਸੇ ਤੋਂ ਜਿੱਤ ਹੁੰਦੀ। ਜੇ ਤੁਸੀਂ ਵਧੀਆ ਵੀ ਪਾ ਲਓਗੇ ਤਾਂ ਵੀ ਨਹੀਂ ਕਿਸੇ ਨੇ ਤੁਹਾਨੂੰ ਵਧੀਆ ਕਹਿਣਾ। ਦੁਨੀਆ ਹਰ ਇੱਕ ਪਾਸੇ ਭੰਡਦੀ ਆ। ਅਸੀਂ ਪਿੱਛੇ ਇੱਕ ਵਿਆਹ ਤੇ ਗਏ ਤੇ ਉਹ ਕੁੜੀ ਦੀ ਮਾਂ ਸੁੱਖ ਨਾਲ ਸੋਹਣੀ ਸੀ, ਉੱਚੀ ਲੰਮੀ ਜਵਾਨ ਗੋਰੀ ਚਿੱਟੀ, ਤੇ ਉਹਨੇ ਸ਼ਰਾਰਾ ਪਾਇਆ ਸੀ, ਭਾਵੇਂ ਸ਼ਰਾਰਾ ਹੁੰਦਾ ਨਾ, ਸ਼ਰਾਰਾ ਪਾਇਆ ਸੀ ਤੇ ਸਜਦੀ ਵੀ ਸੀ, ਹਨਾ, ਮੈਂ ਝੂਠ ਨਹੀਂ ਬੋਲੂ, ਸਜਦੀ ਸੀ ਉਹ ਕੁੜੀ ਦੀ ਮਾਂ, ਜਿਸ ਕੁੜੀ ਦਾ ਵਿਆਹ ਸੀਗਾ। ਤੇ ਮੇਰੇ ਨਾਲ ਕੋਈ ਬੈਠੇ ਸੀ ਉਹਨਾਂ ਦੇ ਕੋਈ ਰਿਸ਼ਤੇਦਾਰ, ਤੇ ਜਾਣੀ ਕਿ ਨਾ ਮੈਨੂੰ ਕਹਿੰਦੇ, ਉਹਨਾਂ ਨੇ ਮੇਰੇ ਨਾਲ ਗੱਲ ਕਰਨ ਲੱਗੇ ਨੇ ਇਹ ਨਹੀਂ ਸੋਚਿਆ ਵੀ ਇਹ ਵੀ ਵਿਆਹ 'ਚ ਵੀ ਇਹਨਾਂ ਦੀ ਕੋਈ ਖਾਸ ਰਿਸ਼ਤੇਦਾਰੀ ਹੋ ਸਕਦੀ ਹੈ ਨਾ। ਤੇ ਮੈਨੂੰ ਨਹੀਂ ਜਾਣ ਕਹਿੰਦੇ ਆਹ ਕੁੜੀ ਦੀ ਮਾਂ ਆ ਵੀ ਚੰਗਾ ਲੱਗਦਾ ਆ, ਹੁਣ ਕੁੜਮਾਂ ਵਾਲੀ ਹੋ ਗਈ, ਇਹਨੇ ਸ਼ਰਾਰਾ ਪਾਇਆ ਆ, ਹੈਂ। ਮੈਂ ਕਿਹਾ ਵੀ ਅਗਲੇ ਦਾ ਸ਼ੌਂਕ ਆ, ਸੋਹਣਾ ਲੱਗਦਾ ਆ। ਤੇ ਬਾਕੀ ਮੈਨੂੰ ਇਹ ਗੱਲ ਆਈ, ਮੈਂ ਕਿਹਾ ਉਹ ਵਿਚਾਰੀ ਨੇ ਪਤਾ ਨਹੀਂ ਪਹਿਲਾਂ ਵਿਆਹ ਤੋਂ ਪਹਿਲਾਂ ਉਹਦੇ ਪੇਕਿਆਂ ਨੇ ਨਹੀਂ ਪਾਉਣ ਦਿੱਤਾ ਹੋਣਾ, ਹਨਾ। ਕਹਿੰਦੇ ਹੋਣੇ ਵੀ ਆਪਣੇ ਘਰ ਜਾ ਕੇ ਪਾਈਂ, ਇੱਥੇ ਨਹੀਂ ਪਾਉਣੇ। ਫਿਰ ਸਹੁਰੇ ਘਰ ਵੀ ਪਤਾ ਹੀ ਕਿੱਦਾਂ ਦਾ ਮਾਹੌਲ, ਜਿਹੜਾ ਹੁਣ ਕੁੜੀ ਦਾ ਵਿਆਹ ਕਿੰਨੇ ਕੁ ਸਾਲ ਪਹਿਲਾਂ, 25-26 ਸਾਲ ਪਹਿਲਾਂ ਵਿਆਹ ਹੋਇਆ ਹੋਊਗਾ ਉਹਦਾ, ਤੇ ਰੀਝਾਂ ਹੋ ਗਈਆਂ ਨਹੀਂ, ਫਿਰ ਗਾਹਾਂ ਨਿਆਣੇ ਰੀਝ ਪੁਗਾਉਂਦੇ ਆ। ਜਿੱਦਾਂ ਸਾਡੇ ਵੀ ਅਵਨੀਤ ਕਹਿੰਦੀ ਸੀ ਵੀ ਸਾਡੇ ਕੋਲ ਪੈਸੇ ਆ ਜਾਣ, ਅਸੀਂ ਆਪਣੀ ਮੰਮੀ ਦਾ ਪੈਲਸ ਦੇ ਵਿੱਚ ਕਰਾਂਗੇ ਨਾ, ਬੱਚਿਆਂ ਦੀ ਰੀਝ ਹੁੰਦੀ ਆ। ਹੋ ਸਕਦਾ ਬੱਚਿਆਂ ਦੀ ਰੀਝ ਹੋਵੇ ਆਪਣੀ ਮਾਂ ਨੂੰ ਸ਼ਰਾਰਾ ਪਾਉਣ ਦੀ, ਹੈ ਨਾ, ਉਹਨਾਂ ਨੇ ਪਾਇਆ ਹੋਵੇ, ਬੱਚੇ ਖੁਸ਼ ਸੀ, ਮਾਂ ਖੁਸ਼ ਸੀਗੀ। ਸਾਡਾ ਕੀ ਮਤਲਬ ਹੈ ਅਸੀਂ ਕਿਸੇ ਨੂੰ ਟੋਕੀਏ ਨਾ, ਗਲਤ ਗੱਲ ਆ। ਤੇ ਮੈਨੂੰ ਬੜਾ ਅਜੀਬ ਜਿਹਾ ਲੱਗਾ, ਤਾਂ ਪਤਾ ਨਹੀਂ ਪਰ ਕੌਣ ਸੀਗੇ ਉਹਨਾਂ ਦੇ ਕੀ ਨਹੀਂ। ਤੇ ਵਧੀਆ, ਜੋ ਕਿਸੇ ਦੇ ਮਨ ਆਉਂਦਾ ਆ ਕਰ ਲੈਂਦਿਆ ਕਰੋ। ਇੱਦਾਂ ਵੀ ਅਗਲਾ ਕਮ ਸੇ ਕਮ ਕਿਸੇ ਦਾ ਮਨ ਨਾ ਦੁਖਾਉਂਦਾ ਹੋਵੇ ਨਾ। ਸਭ ਤੋਂ ਮੇਨ ਗੱਲ ਇਹ ਹੈ, ਜਿਹੜਾ ਵੀ ਅਸੀਂ ਕੰਮ ਕਰੀਏ ਕਿਸੇ ਦਾ ਮਨ ਨਾ ਦੁਖਦਾ ਹੋਵੇ। ਤੇ ਬਾਕੀ ਆਪਣੀ ਖੁਸ਼ੀ ਤਾਂ ਹਰ ਕੋਈ ਕਰਦਾ ਹੀ ਹੈ ਨਾ। ਠੀਕ ਹੈ, ਹੁਣ ਅਸੀਂ ਜਾਵਾਂਗੇ ਜਾਗੋ ਤੇ, ਜਾਗੋ ਤੇ ਜਾ ਕੇ ਤਿਆਰ ਹੋ ਜਾਈਏ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।